ਕਹਿੰਦੇ ਨੇ ਜਜ਼ਬਾ ਤੇ ਜਨੂਨ ਜਦ ਮਨ 'ਚ ਹੋਵੇ ਤਾਂ ਔਖੇ ਤੋਂ ਔਖਾ ਪੈਂਡਾ ਪਾਰ ਕੀਤਾ ਜਾ ਸਕਦਾ ਹੈ। ਅਜਿਹਾ ਜਜ਼ਬਾ ਤੇ ਜਨੂਨ ਵੇਖਣ ਨੂੰ ਮਿਲਿਆ ਡੇਰਾ ਬਾਬਾ ਨਾਨਕ ਤੇ। ਜੀ ਹਾਂ, ਦੱਸ ਦਈਏ ਕਿ ਅੱਸੀ ਪਰਸੈਂਟ ਅਪਾਹਿਜ ਬੱਚੇ ਵਿੱਚ ਜਿਸ ਨੇ ਖੇਡਾਂ ਵਤਨ ਪੰਜਾਬ ਦੀਆਂ ਵੱਡੀਆਂ ਮੱਲਾਂ ਮਾਰੀਆਂ ਨੇ, ਇੱਕ ਨਹੀਂ, ਦੋ ਨਹੀਂ, ਤਿੰਨ ਸਿਲਵਰ ਮੈਡਲ ਨੇ ਜਿਹੜੇ ਸਟੇਟ ਲੈਵਲ ਦੇ ਲੈ ਕੇ ਆਇਆ। ਤਾਂ ਬਿਲਕੁਲ ਜਿੱਥੇ ਮਾਪਿਆਂ ਦਾ ਮਾਣ ਵਧਾਇਆ, ਉੱਥੇ ਜ਼ਿਲ੍ਹੇ ਦਾ ਵੀ ਮਾਣ ਵਧਾਇਆ। ਇਸ ਹੋਣਹਾਰ ਬੱਚੇ ਨੇ ਬਾਪ ਦੀਆਂ ਅੱਖਾਂ ਦੇ ਹੰਝੂ ਬਿਆਨ ਕਰ ਰਹੇ ਨੇ, ਅੱਥਰੂ ਬਿਆਨ ਕਰ ਰਹੇ ਨੇ, ਖੁਸ਼ੀ ਜ਼ਾਹਿਰ ਕਰ ਰਹੇ ਨੇ। ਤਾਂ ਅਪੀਲ ਕੀਤੀ ਹੈ ਕਿ ਬਾਕੀ ਅਪਾਹਿਜ ਬੱਚਿਆਂ ਨੂੰ ਵੀ ਇਹੋ ਜਿਹੇ ਮੌਕੇ ਨੇ ਜਿਹੜੇ ਜ਼ਰੂਰ ਦੇਣੇ ਚਾਹੀਦੇ ਨੇ।
ਕੀ ਨਾਮ?
ਦਿਵਾਂਸ਼ੂ ਚੌਧਰੀ।
ਅੱਛਾ, ਦਿਵਾਂਸ਼ੂ ਚੌਧਰੀ ਸਪੈਸ਼ਲ ਬੱਚਾ ਵਾ। ਬੋਲੋ।
ਸਰਕਾਰੀ ਸਕੂਲੇ
ਹਾਂ।
ਗੇਮਾਂ ਲੁਧਿਆਣੇ ਹੋਈਆਂ।
ਹਾਂ।
ਉਹ 'ਚ ਗੇਮਾਂ ਦਾ shot put, javelin throw, discus, ਉਹ 'ਚੋਂ ਮੈਂ ਮੈਡਲ ਲੈ ਕੇ ਆਇਆ।
ਹੂੰ ਹੂੰ। ਕਿੰਨੇ ਮੈਡਲ ਮਿਲੇ?
ਤਿੰਨ।
ਤਿੰਨ।
ਹਾਂਜੀ।
ਕਿੰਨੇ ਬੱਚੇ ਸੀ ਇੱਥੇ?
ਉੱਥੇ ਉੱਥੇ ਬਹੁਤ ਬੱਚੇ ਸੀ।
ਬਹੁਤ ਬੱਚੇ।
ਹੂੰ। ਖੁਸ਼?
ਹਾਂਜੀ।
ਕਿੰਨੇ ਕੁ ਖੁਸ਼ ਨੇ?
ਬੜੇ।
ਹੈਂ, ਬਹੁਤ ਨਹੀਂ, ਕੌਣ ਖੁਸ਼, ਕੌਣ ਖੁਸ਼ ਬੜੇ?
Mummy Daddy.
Mummy daddy.
ਹਾਂ। ਅੱਛਾ, ਬਹੁਤ ਸਾਰੇ ਬੱਚੇ ਆ, ਕੀ ਮੈਸੇਜ ਦਿੰਦੇ ਆ ਇੱਦਾਂ ਨੂੰ ਤੁਹਾਡੇ ਵਰਗੇ?
ਇਹ ਅੱਗੇ ਆਓ, ਵਧੋ, ਗੇਮਾਂ ਖੇਲੋ, ਗੇਮ, ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਗੇਮਾਂ ਖੇਡ ਖੇਡ ਕੇ ਅੱਗੇ ਵਧੋ।
ਮਾਂ ਪਿਓ ਦਾ ਨਾਂ ਰੋਸ਼ਨ ਕਰੋ।
ਹੂੰ ਹੂੰ
ਪੜ੍ਹਾਈ ਵੀ ਕਰੋ।
ਪੜ੍ਹਾਈ ਕਰੋ ਨਾਲ।
ਹੂੰ। ਕਦੇ ਦੁੱਖ ਨਹੀਂ ਲੱਗਦਾ ਕਿ ਜਿੱਦਾਂ ਹੁਣ ਤੂੰ ਸਪੈਸ਼ਲ ਆ, ਤੇਰੇ ਕੋਲ ਚੱਲਿਆ ਨਹੀਂ ਜਾਂਦਾ, ਦੂਜੇ ਬੱਚਿਆਂ ਨੂੰ ਵੇਖ ਕੇ ਕਦੀ ਮਨ ਨੂੰ ਆਉਂਦਾ ਨਹੀਂ ਕਿ ਮੈਂ ਕਿਉਂ ਨਹੀਂ ਤੁਰ ਸਕਦਾ?
ਹਾਂਜੀ।
ਨਹੀਂ।
ਹੂੰ। ਸੁਰਿੰਦਰ ਜੀ, ਬੇਟੇ ਨੇ ਮੱਲਾਂ ਮਾਰੀਆਂ ਹੈ ਨਾ, ਕਦੇ ਸੋਚਿਆ ਸੀ ਕਿ ਇੱਕ ਬੱਚਾ ਅਪਾਹਿਜ ਆ ਤੇ ਦੂਸਰੇ ਪਾਸੇ ਪੂਰੇ ਇਲਾਕੇ ਦਾ ਮਾਣ ਵਧਾਇਆ?
ਜੀ। ਦੇਖੋ ਜੀ, ਸਾਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਹੈਗਾ ਵੀ ਇਹ ਗੇਮਾਂ ਵੀ ਹੈਗੀਆਂ ਨੇ।
ਹੂੰ
ਇਹ ਤਾਂ ਜਦੋਂ ਪਤਾ ਲੱਗਾ ਤਾਂ ਫਿਰ ਅਸੀਂ ਮੈਡਮ ਦਾ ਕੰਟਰੈਕਟ ਇਹਨਾਂ ਨੇ ਕੀਤਾ ਅਤੇ ਘਰ ਆਏ ਕਿ ਬੱਚੇ ਲੈ ਕੇ ਜਾਓ, ਵੀ ਇਹ ਬੱਚੇ ਵਿਕਲਾਂਗ ਬੱਚਿਆਂ ਦੀਆਂ ਵੀ ਗੇਮਾਂ ਹੁੰਦੀਆਂ ਨੇ।
ਹੂੰ ਹੂੰ
ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ, ਅੱਜ ਤਾਂ ਟੀ ਵੀ 'ਤੇ ਵੇਖਦੇ ਕਿ ਬਾਹਰ ਏਸ਼ੀਆ ਗੇਮਾਂ ਹੁੰਦੀਆਂ ਅਤੇ ਸਾਡੇ ਪੰਜਾਬ 'ਚ ਤਾਂ ਪਹਿਲੀ ਵਾਰੀ ਆਈਆਂ ਨੇ ਵਤਨ ਪੰਜਾਬ ਦੀਆਂ, ਜਿਹੜੀਆਂ ਭਗਵੰਤ ਮਾਨ ਨੇ ਹੁਣ ਕੀਤੀਆਂ ਨੇ।
ਹੂੰ ਹੂੰ ਹੂੰ
ਉਹਦੇ ਵਿੱਚ ਆਪਣਾ ਇਹਨੇ ਟ੍ਰੇਨਿੰਗ ਲੈਂਦਾ ਰਿਹਾ, ਕੋਚ ਕੋਲੋਂ ਗਰਾਊਂਡ 'ਚ ਜਾਂਦਾ ਰਿਹਾ, ਬ੍ਰਦਰ ਇਹਦਾ ਲੈ ਕੇ। ਸਾਡੇ ਕੋਲ ਤਾਂ ਟਾਈਮ ਨਹੀਂ ਹੁੰਦਾ। ਇਹ ਹੈ ਕਿ ਇਹਦੀ ਮੰਮਾ ਸਵੇਰੇ ਸਕੂਲੇ ਛੱਡ ਆਉਂਦੀ ਹੈ, ਮੈਂ ਲੈ ਆਉਂਦਾ ਹਾਂ, ਜਾਣੀ ਕਿ ਵਾਰੀ ਵੰਡੀ ਦੀ ਹੈ ਆਪਸ 'ਚ ਕਿ ਇੱਕ ਬੱਚਾ ਛੱਡ ਆਉਂਦੇ ਸੀ ਸਵੇਰੇ ਨੂੰ ਅਤੇ ਮੈਂ ਲੈ ਆਉਂਦਾ ਸੀ।
ਹੂੰ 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 ਹੂੰ
ਕੰਪਰੋਮਾਈਜ਼ ਤਾਂ ਕਰਨਾ ਹੀ ਪੈਣਾ ਜੀ ਘਰ ਦੇ ਵਿੱਚ, ਅਤੇ ਚਲੋ ਬਾਹਰ ਦਾ ਵੀ ਵੇਖਣਾ, ਘਰ ਦਾ ਵੀ ਵੇਖਣਾ, ਮਿਹਨਤ ਮਜ਼ਦੂਰੀ ਕਰੀਦੀ ਹੈ ਜੀ। ਅਤੇ ਜਿਹਦੇ ਨਾਲ ਹੁਣ ਬੱਚਾ ਸਾਡਾ ਜਿਹੜਾ ਕਿ ਗੇਮਾਂ 'ਚ ਖੇਡ ਕੇ ਆਇਆ, ਤਿੰਨ ਗੋਲਡ ਮੈਡਲ, ਆਪਣਾ ਸਿਲਵਰ ਗੋਲਡ ਲੈ ਆਇਆ, ਜਿਹਦੇ 'ਚ ਤਿੰਨ ਗੇਮਾਂ ਖੇਡੀਆਂ ਨੇ, ਸ਼ੋਟ ਪੁੱਟ, ਜੈਵਲਿਨ ਅਤੇ ਥਰੋ।
ਹੂੰ ਹੂੰ।
ਹਾਂ, ਤੁਹਾਨੂੰ ਵੀ
ਤੇ ਸਾਨੂੰ ਬੜਾ ਮਾਣ ਆ ਵੀ ਸਾਡਾ ਵੀ ਬੱਚਾ ਵੀ ਅੱਗੇ ਵਧਿਆ ਤੇ ਖੁਸ਼ੀ ਜ਼ਾਹਿਰ ਕਰਦੇ
ਬੱਚਾ ਅੱਗੇ ਵਧਿਆ, ਗੇਮਾਂ ਦਾ ਗਾਮਾਂ ਗੇਮਾਂ ਦੇ ਨਾਵਾਂ ਦਾ ਪਤਾ ਲੱਗਾ, ਨਹੀਂ ਤਾਂ ਤੁਹਾਨੂੰ ਪਤਾ ਹੀ ਨਹੀਂ।
ਵੀ ਮਾਂ ਪਿਓ ਦਾ ਵੀ ਨਾਂ ਰੋਸ਼ਨ ਕੀਤਾ ਜੀ। ਨਹੀਂ ਜੀ, ਸਾਨੂੰ ਤਾਂ ਅੱਜ ਤੱਕ ਪਤਾ ਵੀ ਨਹੀਂ ਕੀ ਹੁੰਦਾ। ਅਸੀਂ ਤਾਂ ਜਾਂ ਬੈਟ ਬਾਲ, ਫੁੱਟਬਾਲ, ਹਾਕੀ ਇਹੋ ਹੀ ਦੇਖਦੇ ਰਹੇ ਹਾਂ।
ਹਾਂ
ਹੁਣ ਤਾਂ ਦੇਖੋ ਜੀ, ਜਿਵੇਂ ਜਿਵੇਂ ਅਸੀਂ ਬਾਹਰ ਜਾਵਾਂਗੇ ਤਿਉਂ ਤਿਉਂ ਗੇਮਾਂ ਦਾ ਪਤਾ ਚੱਲੇਗਾ।
ਹੂੰ
ਹੁਣ ਇਹਦੀ ਸਿਲੈਕਸ਼ਨ ਹੋ ਰਹੀ ਹੈ ਜੀ ਫਿਰ ਵਿਸ਼ਾਖਾਪਟਨਾ ਦੀ।
ਹੂੰ
ਦੇਖੋ ਹੁਣ ਮਹਾਰਾਜ ਚਾਹੇ ਕੀ ਕਰਕੇ ਆਉਂਦੇ, ਤੇ ਜਾਣਾ ਪਏਗਾ ਜੀ ਇਹਦੇ ਨਾਲ।
ਹੂੰ ਹੂੰ, ਠੀਕ।
ਮੇਰਾ ਨਾਮ ਸਿਮਰਨਜੀਤ ਕੌਰ ਰੰਧਾਵਾ।
ਅੱਛਾ ਮੈਮ, ਇਹ ਕਿੱਥੇ ਗਏ ਸੀ, ਕਿੰਨੇ ਬੱਚੇ ਸੀ, ਸਾਰਾ ਦੱਸ ਦਿਓ ਬਰੀਫਲੀ।
ਇਹ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਹੋਈਆਂ ਏ, ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਤੇ ਇਹ ਇੰਨਾ ਵੱਡਾ ਉਪਰਾਲਾ ਕੀਤਾ ਹੈ ਜਸਪ੍ਰੀਤ ਸਿੰਘ ਧਾਲੀਵਾਲ, ਜਿਹੜੇ ਆਪਣੇ ਪੰਜਾਬ ਦੇ ਜਨਰਲ ਸੈਕਟਰੀ ਨੇ, ਅਤੇ ਸ਼ਮਿੰਦਰ ਸਿੰਘ ਢਿੱਲੋਂ ਨੇ। ਇਹਨਾਂ ਦੋਵਾਂ ਨੇ ਭਗਵੰਤ ਸਿੰਘ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ ਕਿ ਸਾਡੇ ਇਸ ਵਾਰ ਜਿਹੜੀਆਂ ਓਲੰਪਿਕ ਹੋਈਆਂ ਨੇ, ਪੈਰਾ ਓਲੰਪਿਕ, ਉਹਦੇ ਵਿੱਚ ਉਨੱਤੀ ਮੈਡਲ ਆਏ ਨੇ ਅਤੇ ਆਪਣੇ ਪੰਜਾਬ ਦੇ ਤਿੰਨ ਬੱਚੇ ਖੇਡਣ ਗਏ ਨੇ।
ਹੂੰ
ਐਥਲੈਟਿਕਸ ਦਾ ਸੀਗਾ ਇੱਕ, ਅਤੇ ਇੱਕ ਬੈਡਮਿੰਟਨ ਅਤੇ ਇੱਕ ਪਾਵਰ ਲਿਫਟਿੰਗ ਦਾ। ਅਤੇ ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਆਪਣੇ ਮੁੱਖ ਮੰਤਰੀ ਨਾਲ, ਭਗਵੰਤ ਸਿੰਘ ਮਾਨ ਨਾਲ, ਅਤੇ ਉਹਨਾਂ ਨਾਲ ਗੱਲਬਾਤ ਕਰਕੇ ਅਤੇ ਇਹਨਾਂ ਨੇ ਆਹ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਕਰਵਾਈਆਂ ਲੁਧਿਆਣਾ ਗੁਰੂ ਨਾਨਕ ਸਟੇਡੀਅਮ ਦੇ ਵਿੱਚ। ਅਤੇ ਉਹਦੇ ਵਿੱਚ ਵੀ ਇਹਨਾਂ ਨੇ ਤਿੰਨੇ ਗੇਮਾਂ ਰਖਵਾਈਆਂ ਸੀਗੀਆਂ, para badminton, para power lifting ਅਤੇ ਪੈਰਾ ਐਥਲੈਟਿਕਸ। ਅਤੇ ਇਹਦੇ ਵਿੱਚ ਦਿਵਿਆਂਸ਼ੂ ਵੀ ਖੇਡਣ ਗਿਆ ਸੀਗਾ, ਜਿਹੜਾ ਮੇਰੇ ਕੋਲ ਟ੍ਰੇਨਿੰਗ ਕਰ ਰਿਹਾ ਸੀਗਾ। ਜੁਲਾਈ ਮਹੀਨੇ ਤੋਂ ਇਹਦੀ ਟ੍ਰੇਨਿੰਗ ਸਟਾਰਟ ਹੋਈ ਸੀਗੀ ਅਤੇ ਇਹਨਾਂ ਨੂੰ ਮੈਂ ਦੱਸਿਆ ਕਿ ਤੁਸੀਂ ਇੱਦਾਂ ਕੰਪੀਟੀਸ਼ਨ ਆ, ਤੁਸੀਂ ਖੇਡਣ ਆਉਣਾ ਵਾ ਉੱਥੇ। ਫਿਰ ਇਹ ਲੈ ਕੇ ਆਏ ਇਹਨਾਂ ਦੇ ਪੇਰੈਂਟਸ, ਅਤੇ ਫਿਰ ਇਹਨਾਂ ਨੇ ਇਹਦੇ ਕੰਪੀਟੀਸ਼ਨ ਸੀਗਾ, ਇਹਦੀ ਕੈਟਾਗਰੀ ਹੋਈ, ਇਹਦੀ ਕੈਟਾਗਰੀ ਹੈਗੀ ਆ thirty six T F thirty six, ਅਤੇ ਇਹਨੇ ਖੇਡੇ ਕੰਪੀਟੀਸ਼ਨ ਅਤੇ ਉਹਦੇ ਵਿੱਚੋਂ ਇਹਦੇ ਤਿੰਨ ਸਿਲਵਰ ਮੈਡਲ ਆਏ ਆ ਸਾਰੇ ਪੰਜਾਬ 'ਚੋਂ।
ਹੂੰ ਕਿੰਨੇ ਬੱਚੇ ਸੀ ਟੋਟਲ ਉੱਥੇ?
ਟੋਟਲ ਉੱਥੇ ਸਾਰੇ ਪੰਜਾਬ ਦੇ ਬੱਚੇ ਟੋਟਲ ਤਾਂ ਹਜ਼ਾਰ ਤੋਂ ਪਲੱਸ ਸੀਗੇ, ਕਿਉਂਕਿ ਇੱਕ ਪਾਵਰ ਲਿਫਟਿੰਗ ਦੇ ਅਲੱਗ ਤੋਂ ਸੀਗੇ, ਪੈਰਾ ਬੈਡਮਿੰਟਨ ਦੇ ਅਲੱਗ ਤੋਂ ਸੀਗੇ ਔਰ ਪੈਰਾ ਐਥਲੈਟਿਕਸ ਦੇ ਵੀ ਅਲੱਗ ਤੋਂ ਸੀਗੇ।
ਹੂੰ
ਵੂਮੈਨ ਐਂਡ ਮੈਨ ਦੇ ਦੋਨਾਂ ਦੇ ਹੋਏ ਸੀਗੇ ਕੰਪੀਟੀਸ਼ਨ ਅਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਟਫ ਸੀਗਾ। ਅਜੇ ਤਾਂ ਸ਼ੁਰੂਆਤ ਆ, ਅਗਲੇ ਨੈਕਸਟ ਈਅਰ ਤਾਂ ਇਹ ਤੋਂ ਵੀ ਵੱਧ ਕੇ ਮਤਲਬ ਬੱਚੇ ਹੋਣ ਲੱਗ ਜਾਣੇ, ਜਿਨ੍ਹਾਂ ਨੂੰ ਹਜੇ ਪਤਾ ਨਹੀਂ ਲੱਗਾ, ਹੁਣ ਪਤਾ ਲੱਗੇਗਾ ਹੌਲੀ ਹੌਲੀ ਕਰਕੇ ਹੋਰ ਵਧੀਆ ਹੋ ਸਕਦਾ ਹੈ। ਅਤੇ ਅਸੀਂ ਚਾਹੁੰਦੇ ਹਾਂ ਕਿ ਆਪਣੇ ਪੰਜਾਬ ਦੇ ਬੱਚੇ ਵੱਧ ਤੋਂ ਵੱਧ ਇਹਨਾਂ ਗੇਮਾਂ ਦੇ ਵਿੱਚ ਭਾਗ ਲੈਣ ਅਤੇ ਆਪਣਾ ਨਾਮ ਰੋਸ਼ਨ ਕਰਨ ਅਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ, ਇੰਡੀਆ ਦਾ ਨਾਂ ਰੋਸ਼ਨ ਕਰਨ ਅਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ।
ਠੀਕ।